ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਆਪਣੇ YouTube channel ਦੇ ਉੱਪਰ ਜੀ। ਜਿਹੜੇ ਮੇਰੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਲਈ ਰਿਕਵੈਸਟ ਆ, ਆਪਣੇ ਆਪ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਜਿਸ ਨਾਲ ਆਪਾਂ ਕੋਈ ਵੀ ਵੀਡੀਓ ਬਣਾਈਏ, ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੋ ਅੱਜ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਬੀਹਲਾ ਖੁਰਦ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਇਹਨੂੰ ਤਪਾ ਪੈਂਦੀ ਹੈ ਜੀ। ਜੋ ਤੁਸੀਂ ਸਕਰੀਨ ਦੇ ਸਾਹਮਣੇ ਪਲੂਣ ਵੱਛੀ ਦੇਖ ਰਹੇ ਹੋ ਜੀ, 7 ਲੀਟਰ ਦੁੱਧ ਆ, ਦੂਸਰੇ ਸੂਏ ਨੂੰ ਚੈੱਕ ਪਾਸ ਆ ਜੀ, ਗੱਭਣ ਆ ਜੀ, 4 ਮਹੀਨਿਆਂ ਦੀ ਗੱਭਣ ਆ ਗਈ। ਦੁੱਧ ਆ ਇਸ ਟਾਈਮ 7 ਤੋਂ 8 ਲੀਟਰ ਕੰਡੇ ਵਾਲਾ ਰੈਡੀ ਆ, ਤਿਆਰ ਆ ਜੀ। ਥਣਾਂ ਥੁਣਾਂ ਦੀ ਸਾਫ ਸੁਥਰੀ ਆ, ਪਲੂਣ ਵੱਛੀ ਆ, ਦੂਜੇ ਸੂਏ ਨੂੰ ਚੈੱਕ ਪਾਸ ਆ ਜੀ। ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ। ਮੁੱਲ ਇਹਦਾ ਸਿਰਫ 35,000 ਰੁਪਿਆ ਜੀ, ਇਹਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ। ਕਿਸੇ ਨੂੰ ਤੋਕੜ ਗੱਭਣ ਵੈੜ ਦੀ ਜ਼ਰੂਰਤ ਹੋਵੇ ਤਾਂ ਤੁਸੀਂ ਮੇਰੇ ਚੱਲਦੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਮੂੰਹ ਮੱਥਾ ਮੈਂ ਨੇੜ ਤੋਂ ਦਿਖਾ ਦਿੰਨਾ, ਪੂਰੀ ਸਨੱਕ ਪੁਣੇ ਚ। ਥਣ ਦਿਖਾਣਾ ਵਾ ਚਾਰੇ ਚਾਰੇ ਥਣਾਂ ਦੀ ਪੂਰੀ ਸਾਫ ਸੁਥਰੀ, ਸਾਹਮਣੋ ਸਾਹਮਣੀ ਥਣ ਲੱਗੇ ਦੇ ਆ। ਪੂਰੀ ਖੂਬਸੂਰਤ ਤੇ ਚੰਗੀ ਜਵਾਨੀ ਵਾਲੀ ਵੈੜ ਆ। ਵੀਡੀਓ ਬਣਾਉਣ ਦਾ ਸਮਾਂ ਸੁਬਾਹ ਦਾ 17 ਤਰੀਕ, ਅੱਜ 8 ਵੱਜ ਚੁੱਕੇ ਹੈਗੇ। ਸ਼ਾਮ ਤੱਕ ਦੁੱਧ ਨਾਲ ਵਧੀਆ ਹਵਾਨਾ ਭਰ ਲੈਂਦੀ ਹੈਗੀ। ਕਿਸੇ ਨੂੰ ਵਹਿੜ ਦੀ ਜ਼ਰੂਰਤ ਹੋਵੇ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਇਹ ਨੰਬਰ ਤੇ ਸੰਪਰਕ ਕਰਕੇ ਵਹਿੜ ਖਰੀਦ ਸਕਦੇ ਹੋ ਜੀ। ਧੰਨਵਾਦ, ਜਲਦੀ ਮਿਲਦੇ ਹਾਂ ਕੋਈ ਆਪਾਂ ਨਵੀਂ ਤੇ ਨੈਕਸਟ ਵੀਡੀਓ ਤੇ ਜੀ।